ਕਿੰਨੇ ਦੀ ਭਰਦੀ ਹੈ ਤੁਹਾਡੇ?
ਭਰਦੀ ਜੇ ਤਾਂ ਇਹ ਗੱਭਣ ਦੀ ਗਰੰਟੀ ਲੈਂਦਾ, ਫੇਰ ਤਾਂ ਅਸੀਂ ਇਹਦੇ ਰੁਪਈਆ ਲਾਵਾਂਗੇ ਮੁੱਲ, ਜੇ ਫੰਡਰ ਦੀ ਤਾਂ ਫਿਰ ਅਸੀਂ ਲਾਉਂਦੇ ਨਹੀਂ।
ਮੈਂ ਕਹਿ ਕੇ ਆਪਾਂ ਦਿੰਦੇ ਨਹੀਂ ਆਇਆ 2
ਫੇਰ ਅਸੀਂ ਕਹਿੰਦੇ ਇੱਥੇ ਗੱਭਣ ਦਾ ਲਾਇਆ ਛੋਟਾ
ਹਾਂ, ਇਹ ਤਾਂ
ਮਹੀਨੇ ਕਹਿ ਕੇ ਆਪਾਂ
ਜਿਹਾ।
ਗੱਲ ਮੁੱਕੀ ਨਾ।
ਹਾਂ, ਅਸੀਂ ਕੀ ਕਰਾਉਣਾ ਫੰਡਰ ਤੋਂ?
ਖਾਲੀ ਕਹਿ ਕੇ ਦਿੰਦੇ ਆ।
ਸਾਡੇ ਗਲ ਪਾਈ ਜਾਂਦੇ ਫੰਡਰ ਤੋਂ ਅਸੀਂ ਕਰਾਉਣਾਗਾ।
ਆਪਾਂ ਖਾਲੀ ਕਹਿ ਕੇ ਦਿੰਦੇ ਆ, ਬਸ ਸਿੱਧੀ ਗੱਲ। ਖਾਲੀ ਕਹਿ ਕੇ ਦਿੰਦੇ ਆ।
ਫਿਰ ਉਹੀ ਉਹੀ
ਹਾਂ, ਫਿਰ
ਫਿਰ
ਇਹ ਹੋ ਗਿਆ ਨਾ, ਕੰਮ ਹੋ
ਸਾਡੇ
ਮੈਂ ਕਿਹਾ ਫਿਰ
ਗਿਆ।
ਬਾਈ, ਫੇਰ ਸਾਡੇ ਪੈਸੇ
ਇਹਦੇ
ਗੱਭਣ
ਮੋੜਦੇ, ਅਸੀਂ ਉੱਥੇ ਮਰਜ਼ੀ ਲੈ ਲਈਏ ਯਾਰ।
ਆਪਣੇ
ਗੱਭਣ ਲਾਓ
ਉਹ ਬਹੁਤ ਬੱਕਰੀ ਘਾਟਾ ਵਾਲਾ
ਜੇ ਬਾਬਾ ਜੀ ਗੱਲ ਸੁਣ ਲੈ ਮੇਰੇ, ਮੈਂ ਨਿਮੇੜੂ ਯਾਰ ਤੇਰਾ।
ਕਰਦੇ ਆ, ਪਿੱਛੇ ਕੋਲ ਬੰਦੇ ਪਏ ਆ।
ਕੋਈ ਚੱਕਰ ਨਹੀਂ। ਬੱਕਰੀ ਜਿਹੜਾ ਘਾਟਾ ਵਾਲਾ ਫੜ ਲਓ, ਉਹਦੇ 'ਚ ਕੋਈ ਚੱਕਰ ਨਹੀਂ।
ਗੱਲ ਸੁਣ ਮੇਰੀ, ਓ ਚੁੱਪ ਓਏ ਬਾਈ ਚੁੱਪ, ਹੱਥ ਬੰਨ ਕੇ, ਤੂੰ ਸਾਡਾ ਦੁਸ਼ਮਣ ਨਹੀਂ, ਉਹ ਸਾਡੀ ਮਾਸੀ ਦੇ ਪੁੱਤ ਨਹੀਂ।
ਹਾਂ, ਬਸ ਦੱਸ, ਹਾਂ ਦੱਸ, ਹਾਂ ਲੈ ਦੱਸ। ਨਹੀਂ ਨਹੀਂ
ਗੱਲ ਕਰਾਂਗੇ ਜਾਇਜ਼, ਚੰਗੀ ਲੱਗੇ ਨਿਮੇੜ ਲਿਓ, ਨਹੀਂ ਵਧੀਆ ਆਪੇ ਨਿਮੇੜ ਲਿਓ। ਮੈਂ ਉਹ ਕਰੀ ਐ।
ਕਰ ਦਿੰਨੇ ਆ, ਹਰ ਜੋ ਪੰਚਾਇਤ ਜਾਇਜ਼ ਕਰ ਦਿੰਨੇ ਆ।
20,000 ਦੀ ਬੱਕਰੀ, 25,000 ਦੀ
ਕਿੰਨੇ ਦਿਨ ਹੋ ਗਏ, ਟਾਈਮ ਹੋ ਗਿਆ।
ਉਰੇ ਆ ਜਾ, ਉਰੇ ਉਰੇ ਆ, ਉਰੇ ਆ।
ਫੈਸਲਾ ਹੋਈ ਹੈ।
40,000 ਦਾ ਵਿਆਜ ਦੇ ਦੇ, ਇਹ ਤੋਂ ਹੋਰ 2000 ਪਾ ਦਿੰਨੇ ਆ। ਕਰੋ ਗੱਲ ਜੀ।
ਕੋਈ ਪੰਗਾ ਨਹੀਂ ਆ, ਕੁਛ ਨਹੀਂ ਹੁੰਦਾ। ਪੰਗੇ ਕਾਹਦੇ ਆ ਯਾਰ? ਕੋਈ ਪੰਗਾ ਨਹੀਂ, ਹੋ ਜਾਂਦਾ ਘੱਟ ਵੱਧ।
ਕੋਈ ਨਹੀਂ, ਕੋਈ ਨਹੀਂ, ਕੋਈ ਨੀ। ਮਸਲਾ ਹੱਲ ਕਰਾਵਾਂਗੇ ਉਹ ਬੰਦੇ ਦਾ, ਕੋਈ ਨਹੀਂ, ਰੱਬ ਵਰਗਾ ਵਿਚਾਰਾ ਆ ਗਿਆ, ਸ਼ਾਬਾਸ਼ ਏ।
ਨਹੀਂ, ਉਹ ਵੀ ਬੰਦੇ ਆਪਣੇ ਯਾਰ।
ਕਿਸੇ ਦਾ ਗਲਤ ਕੰਮ ਨਹੀਂ ਕਰਾਉਣਾ ਯਾਰ, ਮਸਾ ਤਾਂ ਅਗਲਾ ਰੁਪਈਏ ਲਾਉਂਦਾ ਹੈ।
40,000 ਰੁਪਇਆ ਬਹੁਤ ਹੈ ਯਾਰ, ਦਿਲ ਕੱਢ ਕੇ ਲਾਇਆ।
ਹਾਂ ਜੀ, ਬਹੁਤ ਗਾਂ ਆਉਂਦੀ ਅਮਰੀਕਨ ਸੂਹੀ।
ਰਮਜ਼ਾਨ ਸੂਣ ਵਾਲੀ ਬੱਕਰੀ ਸਾਰੇ ਸੂਣ ਵਾਲੀਆਂ ਨੇ ਵੀਰੇ, ਕੋਈ 2.5 ਮਹੀਨੇ ਦੀ ਆ, ਕੋਈ 3 ਮਹੀਨੇ ਦੀ ਆ।
ਹਾਂ,
ਹੁਣ ਮੰਨ ਲਓ ਜਿਵੇਂ ਲਾਇਆ
ਹਾਂ, ਮੈਂ ਉਹ ਓਹੋ ਉਹੀ ਕਹਿੰਦਾ ਮੈਂ ਹੁਣ ਤੱਕ
ਹੁਣ ਜ਼ਿੰਮੇਦਾਰੀ ਨਾ ਉੱਠੀਆਂ ਤੂੰ।
ਓਏ ਬਾਪੂ ਚੁੱਪ ਕਰ ਜਾ, ਓਏ ਚੁੱਪ ਕਰ ਜਾ, ਤੇਰਾ ਨਿਮੜਿਆ ਦਨੇ ਯਾਰ, ਗੱਲ ਖਤਮ ਹੈ।
ਨਾ ਸੂਣ ਵਾਲੀ ਆ ਦਿਖਾ। ਓਏ ਉਹ ਕਹਿੰਦੇ
ਅਰੇ ਲੈ ਲਾ ਲੈ ਯਾਰ।
ਕੋਈ ਨੀ, ਤੂੰ ਆਪੇ ਫੇਟ ਕਰ ਲੈ।
ਤੂੰ ਚੁੱਪ ਕਰ ਯਾਰ, ਤੂੰ ਕਾਹਤੋਂ ਬੋਲੀ ਜਾਂਦੇ?
ਤੂੰ ਫੇਰ ਤੈਨੂੰ
ਫਿਰ ਆਪੇ ਨਿਬੜਦਾ ਅਗਲੇ ਨਾਲ।
ਤੂੰ ਆਪ ਹੀ ਚੈੱਕ ਕਰ ਲੈ।
ਹੁਣ ਤਾਂ ਅਗਲਾ ਉਹ ਤੇਰੀ ਜ਼ਿੰਮੇਵਾਰੀ ਲਊਗਾ।
ਫੇਰ ਪੰਗਾ ਕਰਾਂ ਕਿਹੜੀ ਮਹਾਲੀ
ਫੇਰ ਪੰਗਾ ਕਰਾਏ।
ਕਿਹੜੀ ਕਬਲ ਕਿਹੜੀ ਹੈ?
ਨਹੀਂ ਨਹੀਂ, ਪੰਗਾ ਕਰ ਯਾਨੀ
ਦੁੱਧ ਪਿੱਛੇ ਨਾ ਕਹਿ ਖਾਰਾ ਹੋ ਗਿਆ ਦੁੱਧ, ਕੌੜੀ ਬੂਟੀ ਖਾ ਕੇ ਵੀ ਖਾਰਾ ਹੋ ਜਾਂਦਾ ਹੈ।
ਉਹ ਤਾਂ ਉਹ ਵੀ ਖਰਾ ਹੋ ਜਾਂਦਾ ਹੈ।
ਕਿਤੇ ਫਾਜੇ ਵਿਚਾਲੇ, ਹਾਂ, ਕਿਤੇ ਨਵੀਂ ਮਸ਼ੀਨਰੀ ਤੇਰੇ ਅੰਦਰ ਆ ਜੇ, ਜੇ ਤਾਂ ਮਸ਼ੀਨ ਮੰਗਾ ਲੈ ਬਾਹਰੋਂ ਆਸਟ੍ਰੇਲੀਆ ਚੋਂ ਚੈੱਕ ਕਰਨ ਵਾਲੀ।
ਫੇਰ ਵੇਟ ਕਰੀ ਜਾਂਦੇ ਵਿਚਾਰੇ ਇਹ ਤੇ ਸਾਰਾ ਸਾਰਾ ਹੀ। ਹਾਂ, ਅੱਧਾ ਯਾਰ ਫੇਰ ਆਉਂਦਾ ਹੈ।
ਊਈਂ ਕਹਤਾ ਦੁੱਧ ਖਾਰਾ, ਖਾਰਾ ਦਾ ਕੌੜੀ ਬੂਟੀ ਹੋ ਕੇ ਵੀ ਹੋ ਜਾਂਦਾ ਹੈ।
ਮਰੇ ਖੁਰੇ ਨਾ।
ਨਿੰਮ ਖਾ ਕੇ ਵੀ ਕੌੜਾ ਹੋ ਜਾਂਦਾ ਦੁੱਧ, ਕਿਉਂ ਜੀ?
5 ਮਹੀਨੇ ਨਾ ਗਾਰੰਟੀ ਲਵੇ ਹੁਣ ਵੀ ਇਹ ਇੰਨਾ ਟਾਈਮ ਨਹੀਂ ਲੱਗਦਾ।
ਹਾਂ, ਕੱਚਾ ਕੰਮ ਨਾ
ਹਾਂ,
ਪੰਜ ਪੰਜ ਮਹੀਨੇ ਕੇ ਟੱਪ ਕੇ ਸੱਤ ਹੋਰ ਟੱਪ ਕੇ ਅਗਲਾ ਕੀ ਕਰੂਗਾ?
ਕਰੀ, ਇਹ ਰੋਜ਼ ਰੋਜ਼ ਨਹੀਂ ਗਿੱਧਾ ਪੈਣਾ।
ਉਹੀ ਤਾਂ ਕਹਿੰਦੇ ਆ।
ਤੇਰੀ ਮੇਰੀ ਮਿੱਟੀ ਕੁੱਟੂ। ਹਾਂ ਹਾਂ, ਮੈਂ ਨਹੀਂ ਹੁਣ ਗਾਰੰਟੀ ਕਦੇ ਲੈਂਦਾ, ਪੱਕੀ ਗਾਰੰਟੀ ਲਿਆ ਕਰ।
ਫਿਰ ਤਾਂ ਤੇਰੀਆਂ ਹੀ ਲੈ ਲੈ ਵੇਚੀ ਜਾਇਆ ਕਰਾਂ।
ਹਾਂ
ਇਹ ਦੇਵੇ ਜਿਹਨੇ ਪੈਸੇ ਲੈਤੇ ਆ, ਗਾਰੰਟੀ ਤਾਂ ਇਹ ਦੇਊਗਾ।
ਧੰਦਾ ਨਾ ਖਰਾਬ ਕਰੋ, ਕਿਉਂ ਜੀ? ਹਾਂ,
ਦੱਸ ਵੀ ਕਿਹੜੀ ਦੀ ਗਾਰੰਟੀ ਵੱਧ ਹੈ?
ਹਾਂ ਭਾਈ, ਇਸੇ ਪਤਾ
ਤੁਸੀਂ ਫੇਟ ਦਾ ਕਰੋ, ਫਿਰ ਮੈਂ ਦੱਸੂਗਾ ਕਿਹੜਾ ਕਿਵੇਂ ਆ। ਪਹਿਲੇ ਫਿਰ ਤੁਸੀਂ ਫੇਟ ਕਰ ਲਓ।
ਪਹਿਲਾਂ ਫਿੱਟ ਕਰੋ।
ਫਿੱਟ ਤਾਂ ਆਹ ਤੇ ਉਹ ਹੈ ਯਾਰ,
ਹਾਂ, ਫੇਟ ਕਰ ਲਓ,
ਕਿਹੜੀ ਕਿਹੜੀ ਬਾਬੇ
ਉਹ ਜਿਹੜੀ ਬਾਥਰੂਮ ਕਰੀ ਜਾਂਦੀ ਆ।
ਤੁਹਾਨੂੰ ਪਤਾ ਲੱਗ ਜਾਣਾ ਕਿਹੜਾ ਮਤਲਬ ਕਿੰਨੇ ਚਿਰ ਦੀ ਹੈ।
ਕੱਢ ਓਏ ਆ ਬਾਥਰੂਮ ਵਾਲੀ ਕਢਾ ਬਾਬੇ ਨੂੰ ਲਿਆ ਉਰੇ,
ਪਹਿਲੇ ਆਪਣਾ ਫੇਟ ਕਰ ਲਓ, ਪਹਿਲੇ ਤੁਸੀਂ ਫੇਟ ਕਰ ਲਓ, ਠੀਕ
ਆਹ
ਤੇ ਇੱਥੋਂ ਨਹੀਂ ਲੋਟ ਆਉਣਾ ਮਸਲਾ, ਮੈਂ ਕਰਾਉਣਾ ਹੱਲ।
ਹੈ।
ਭਾਈ ਉਰੇ ਲਿਆ, ਛੋਟੇ ਭਾਈ ਬੱਕਰੀ ਖਰੀਦਣ ਵਾਲੇ ਆ, ਉਰੇ ਆ ਜਾ।
ਕਿੰਨੇ ਦੀ ਗੱਭਣ?
ਤੇ ਬਾਈ ਲਿਆਂਦੀ ਆ ਇਹ ਬੱਕਰੀਆਂ ਕਾਲੇ, ਆਪਾਂ ਗਾਰੰਟੀ ਨਹੀਂ ਦੇ, ਦੋ ਦੋ ਮਹੀਨੇ ਕਹਿ ਕੇ ਆਇਆ,
ਠੀਕ ਹੈ ਗੱਲ।
ਹਾਂ,
ਹਾਂ,
ਖਾਲੀ ਕਹਿ ਕੇ ਦੇਵਾਂਗੇ, ਠੀਕ ਆ?
ਆਹ ਗੱਲ ਕਹਿ, ਗੱਲ ਸਹੀ ਹੈ
ਹਾਂ, ਕਾਲੇ ਲਿਆਂਦੀ ਆ ਇਹ।
ਗੱਲ ਸੁਣ ਲੈ ਮੇਰੀ, ਇਹ ਫੰਡਰ ਹੈ ਚ ਗੱਬਣ ਹੈ ਥਾਣੇ
ਹਾਂ, ਇਹ ਕਾਲੇ ਲਿਆਂਦੀ
ਇਹ ਦੋਨੇ ਕਰਮਾਂ ਦੀ ਆ।
ਦਾ।
ਇੱਕ ਆ ਬੱਕਰੀ ਦੀ, ਇੱਕ ਆ ਬੱਕਰੀ ਦੀ, ਆਪਾਂ ਗਾਰੰਟੀ ਦਿੰਦੇ ਨਹੀਂ,
ਚੁੱਪ ਬਾਬਾ ਜੀ 2 ਮਿੰਟ, ਬਾਬਾ ਜੀ 2 ਮਿੰਟ ਬੋਲ ਸਕਦਾ?
ਬੋਲ ਬੋਲੋ,
ਠੀਕ ਆ?
ਵਾਰੀ ਵਾਰੀ ਬੋਲੋ, ਕੋਈ ਨਹੀਂ, ਸਭ ਨੂੰ ਆਰਡਰ ਹੈ, ਜਿਹੜੇ ਨੇ ਕੋਈ ਪਬਲਿਕ ਕੱਢਣੀ ਹੈ ਕੱਢ ਸਕਦਾ ਹੈ।
ਹਾਂ, ਪਰ ਆਇਆ ਦੋ ਦੋ ਮਹੀਨੇ ਕਹਿ ਕੇ ਆਪਾਂ ਖਾਲੀ ਕਹਿ ਕੇ ਦੇਵਾਂਗੇ।
ਪੰਚਾਇਤ ਹੁੰਦੀ ਹੈ ਰੱਬ ਵਰਗੀ ਇਹ,
ਹਾਂ
ਸਹੀ ਗੱਲ ਆ।
ਕੋਈ ਗੱਲ ਪਤਾ ਇਹੋ ਜਿਹਾ ਸਿਆਣਾ ਕੋਈ ਚੰਗੀ ਵੀ ਕਹਦੇ।
ਕਹਿ ਦੇਣਾ ਕਹਿ
ਇਹਦਾ ਥਣ ਇੱਕ ਦਬਿਆ ਹੋਇਆ ਮਾੜਾ ਜਿਹਾ, ਤੈਨੂੰ ਵੀ ਦਿੰਦਾ ਮੈਨੂੰ ਵੀ ਦਿੰਦਾ,
ਹਾਂਜੀ, ਬਾ ਉਨੀ ਵੀ ਹੈਗਾ ਜਿਹੜਾ ਸਾਹਮਣੇ ਆਪਾਂ ਯਾਰ ਲੁਕੋਏ ਉਹ ਚ ਥੋੜ੍ਹਾ।
ਅਗਲੇ ਨੂੰ ਸਾਰੀਆਂ ਗੱਲਾਂ ਦਿਖਾ।
ਹਾਂ ਹਾਂ, ਤੇਰੇ ਹੈਗਾ, ਤੇਰੇ ਸਾਹਮਣੇ
ਧਾਰ ਮਾਰ ਕੇ ਦੇਖਦੇ। ਘੰਟੇ ਨੂੰ ਫੇਰ ਅਗਲਾ
ਕਿਉਂ ਬਾਬਾ ਜੀ, ਕਿਤੇ ਕੱਲ ਨੂੰ ਫੇਰ ਤੈਨੂੰ ਉਹ ਕਰਦਾ ਫਿਰੇ ਅਗਲਾ।
ਹੈ। ਫੇਰ ਮੈਂ ਉਹੀ ਕਹਿੰਦਾ, ਤੇਰੇ ਕੁਝ ਤੇਰੇ ਸਾਹਮਣੇ ਆ।
ਹਾਂ ਭਾਈ ਗੱਬਣ ਹੈ, ਫੰਡਰ ਹੈ, ਇਹਦਾ ਮੁੱਲ ਕਰਾ ਕੀ ਮੰਗਦਾ? ਗਾਰੰਟੀ ਨਾ ਦੇ ਇਹਦੀ, ਹੁਣ ਇਹਦੀ ਗਾਰੰਟੀ ਨਾ ਦੇ, ਕਿਸਮਤ ਅਗਲੇ ਦੀ,
ਦੇਖ ਲੈ ਹੁਣ ਤੈਨੂੰ ਆਪ। ਨਹੀਂ ਨਹੀਂ, ਗਾਰੰਟੀ ਦਿੰਦਾ ਹੀ ਨਹੀਂ ਕੋਈ ਨਹੀਂ।
ਤਾਂ ਫੰਡਰ ਕਹਿ ਕੇ ਲਵਾਂਗੇ।
ਤੇਰਾ ਫੈਸਲਾ ਕਰਾਈਏ ਹੈ।
ਪਹਿਲੇ ਗੱਲ ਸੁਣ ਹੋ ਜੀ ਬਾਈ, ਪਹਿਲੇ ਇਹਨਾਂ ਨੂੰ ਫਿੱਟ ਕਰਾਇਆ ਬੱਕਰੀ ਆਈ ਫਸਲ ਹੈ, ਹੁਣ ਦੇ ਦੇਣਾ ਜੀ।
ਕੋਈ ਨਹੀਂ ਫਿੱਟੇ ਆ ਯਾਰ, ਆ ਲੈ ਜੀ, ਬਾਕੀ ਵਾਧਾ ਘਾਟਾ ਕਰਾਂਗੇ ਆਪਾਂ।
ਇਹ ਦੇਖ ਲਓ। ਹਾਂ, ਪਹਿਲੇ ਸਿਲੈਕਟ ਕਰ ਲਓ
ਹਾਂ
ਜਿਹੜੀ ਤੇਰੇ ਅੰਦਰ ਹੈ ਨਾ ਉਹ ਮੈਂ ਬੁੱਝ ਗਿਆ,
ਇੱਕ, ਜਿਹਦੇ ਮਰਜ਼ੀ ਤੁਸੀਂ
ਆਪ
ਕਿਸੇ ਨੂੰ ਨਹੀਂ
ਸਿਲੈਕਟ ਕਰ ਲਓ।
ਇਹੀ ਕਹਿੰਦੇ ਵੀ ਹਾਂ
ਪਤਾ, ਮੈਂ ਤੇਰੇ ਦਿਲ ਦੀ ਰਮਜ ਜਾਣ ਗਿਆ।
ਸਿਲੈਕਟ ਕਰ ਲਓ।
ਬਾਕੀ ਕਿਵੇਂ ਮਰਜ਼ੀ ਕਰਦੇ, ਤੁਹਾਡੇ ਤੇ ਸਿੱਟੀ ਆ।
ਹਾਂ ਮੈਂ ਫੜਦਾ ਉਹਨਾਂ ਬੰਦੇ ਦੀ ਰਮਜ।
ਸਾਰੇ ਬੰਦੇ ਖੜੇ, ਕੋਈ ਮਰਜ਼ੀ ਕਿਵੇਂ ਮਰਜ਼ੀ ਕਰਦੇ।
ਗੱਲ ਸੁਣ ਓਏ, ਇਹ ਕੈ ਰੁਪਈਆਂ ਦੀ ਹੈ?
ਨਹੀਂ ਨਹੀਂ, ਇਹਦੇ 35,000 ਰੁਪਏ ਮੰਗਦੇ।
35,000 ਮੰਗਦਾ ਹੈ, ਹਿਸਾਬ ਨਾਲ ਮੁੱਲ ਕਰ।
ਹਾਂ, ਤੂੰ ਦੱਸ ਦੇ ਬਈ, ਤੂੰ ਦੱਸ ਦੇ।
ਹੈ ਮੈਂ ਦੱਸਦਾ
ਹਾਂ, ਪੱਕਾ ਦੱਸ ਦੇ ਆਪਾਂ ਨੂੰ ਕੋਈ।
ਬਾਈ, ਪਹਿਲਾਂ ਤਾਂ ਛੋਟੇ ਵੀਰ ਤੁਹਾਡੀ ਜਿਹੜੀ ਕਮੇਟੀ 4 ਬੰਦਿਆਂ ਦੀ ਆਈ ਹੈ ਉਹ ਪਸੰਦ ਕਰੋ, ਜਿਹੜੇ ਤੇਰੇ ਨਾਲ ਬੰਦੇ ਨੇ, ਟੀਮ ਹੈ ਤੁਹਾਡੀ, ਉਹ ਵੀ ਇੱਕ
ਬੱਕਰੀਆਂ ਵੀ ਚੰਗੀ ਆ, ਲੋਹੀ ਬੱਕਰੀ ਆ।
ਬੰਬੇ ਤੁਹਾਡੇ ਫਿੱਟ ਆ ਕਿ ਨਹੀਂ ਫਿੱਟ ਆ?
ਬਾਈ ਹੈ, ਇੱਕ ਤੂੰ ਹੈ
ਸਾਡੇ ਤੇ
ਉਹ ਤਾਂ
ਬਾਬਾ ਜੀ।
ਇਹ ਤੇ ਇੱਕ ਸਾਨੂੰ ਦੱਸਣੀ ਉਹ ਰੱਖੀ ਆ ਬਸ
ਕੋਈ ਨਹੀਂ, ਘਾਟਾ ਵਾਧਾ ਹੋ ਜਾਵੇ ਯਾਰ, ਘਾਟਾ
ਹੈ
ਉਰੇ ਆ ਜਾ ਕ੍ਰਿਸ਼ਨ,
ਵੀ ਵਾਧਾ ਹੋ ਜਾਣਾ, ਕੋਈ ਚੱਕਰ ਨਹੀਂ।
ਬਸ ਆਹ ਦੋਨੇ ਜਿਹੜੀਆਂ ਇੱਕ ਸਦੀਕ ਦਿੰਦਾ ਸੀਗਾ ਉਧਰ।
ਕਿਹੜੀ ਕਹਿੰਦਾ
ਮੇਰੇ ਕਹੇ ਤੋਂ ਤਾਂ ਤੂੰ ਆ ਲੋਹੀ ਬੱਕਰੀ ਲੈ ਜਾ, ਤੇਲ ਦੋ ਦਪਰੀ ਦੇ ਦੀ ਇਹਨੂੰ, ਥਾਣਾ ਜੂ ਮਾੜਾ ਮੋਟਾ ਚੱਕ ਵੀ ਜਾਂਦੇ ਨੇ, ਕੋਈ
ਮਾੜਾ ਮੋਟਾ ਹੀ ਆ
ਪਲਿਆਟ ਕਰਕੇ ਹੋ
ਵੱਡੀ ਗੱਲ ਨਹੀਂ।
ਚੱਲ ਉਹਦਾ ਕੋਈ ਨਹੀਂ
ਉਹ ਆਪਾਂ ਗੱਲ ਕੁੱਜੇ ਚੋਂ ਕੱਢਤੀ ਬਾਹਰ ਵੀ ਥਣ ਦਬਿਆ ਹੈ, ਉਹ ਨਹੀਂ ਕਹਿੰਦਾ, ਮੈਂ ਕਹਿਤਾ ਤੈਨੂੰ।
ਜਾਂਦਾ, ਪਲਿਆਟ ਕਰਕੇ, ਪਲਿਆਟ ਕਰਕੇ ਉਨੀ ਪੈ ਜਾਂਦਾ।
ਥੋੜਾ ਜਿਹਾ
ਹਾਂ, ਪਲਿਆਟ ਕਰਕੇ।
ਬੱਕਰੀ ਉਹਦੀ ਆ, ਪਰ ਆਪਾਂ ਤਾਂ ਸਾਹਮਣੇ ਗੱਲ ਖੋਲ ਦਾਨੇ ਆ, ਰੱਸੀ ਦੀ ਗੱਠ।
ਆ ਜੂਗਾ ਮੈਂ ਤਾਂ ਠੀਕ ਆ।
ਬੱਕਰੀ ਦੇ ਤੂੰ ਹਿਸਾਬ ਨਾਲ।
ਦੱਸ ਦੇ ਕੋਈ ਨੀ
ਕਿਉਂ ਬਈ, ਕਿੰਨੇ ਦੀ ਭਰਦੀ ਹੈ ਤੁਹਾਡੇ?
ਪਰ ਜੇ ਤਾਂ ਇਹ ਗੱਭਣ ਦੀ ਗਰੰਟੀ ਲੈ ਫੇਰ ਤਾਂ ਅਸੀਂ ਇਹਦੇ ਰੁਪਈਆ ਲਾਵਾਂਗੇ ਮੁੱਲ, ਜੇ ਫੰਡਰ ਦੀ ਤਾਂ ਫਿਰ ਅਸੀਂ ਲਾਉਂਦੇ ਨਹੀਂ।
ਮੈਂ ਕਹਿ ਕੇ ਆਪਾਂ ਦਿੰਦੇ ਨਹੀਂ ਆਇਆ, 2
ਫੇਰ ਅਸੀਂ ਕਹਿੰਦੇ ਇੱਥੇ ਗੱਭਣ ਦਾ ਲਾਇਆ ਛੋਟਾ
ਹਾਂ ਇਹ ਤਾਂ
ਮਹੀਨੇ ਤੇ ਕਹਿ ਕੇ ਆਪਾਂ
ਜਿਹਾ।
ਇਹ
ਗੱਲ ਮੁੱਕੀ ਨਾ।
ਹਾਂ
ਖਾਲੀ ਕਹਿ ਕੇ ਦਿੰਦੇ ਆ,
ਕਹਿੰਦਾ ਪਿੱਛੇ ਤੋਂ ਆਈਆਂ
ਅਸੀਂ ਕੀ ਕਰਾਉਣਾ ਇਹਦਾ ਫੰਡਰ
ਆਪਾਂ
ਨਾ,
ਤੋਂ, ਸਾਡੇ ਗਲ
ਖਾਲੀ ਕਹਿ ਕੇ ਦਿੰਦੇ ਆ,
ਪਿੱਛੇ ਤੋਂ ਆਈਆਂ
ਪਾਈ ਜਾਂਦੇ ਆ।
ਬਸ ਸਿੱਧੀ ਗੱਲ,
ਕਹਿੰਦਾ ਮੇਰੇ ਦਾ ਗਰੰਟੀ
ਫੰਡਰ ਤੋਂ ਅਸੀਂ ਕੀ ਕਰਾਉਣਾਗਾ?
ਖਾਲੀ ਕਹਿ ਕੇ ਦਿੰਦੇ ਆ।
ਫਿਰ ਉਹੀ ਉਹੀ
ਹਾਂ
ਮੈਂ ਤਾਂ
ਗਰੰਟੀ ਇਹ ਹੋ ਗਿਆ ਨਾ,
ਫਿਰ ਸਾਡੇ
ਕਿਹਾ ਫਿਰ
ਕੰਮ ਹੋ ਗਿਆ।
ਬਾਈ ਫੇਰ ਸਾਡੇ ਪੈਸੇ
ਇਹਦੇ
ਫਿਰ ਗੱਭਣ ਲਾਏ, ਫਿਰ ਗੱਭਣ ਲਾਓ ਗਰੰਟੀ।
ਮੋੜਨਾ ਸੀ, ਜਿੱਥੋਂ ਮਰਜ਼ੀ ਲੈ ਲਈਏ ਯਾਰ। ਹਾਂ
ਨਹੀਂ ਲਵਾਂਗੇ ਤਾਂ ਗੱਭਣੀ, ਇਹਦੀ ਗਾਰੰਟੀ ਲੈ ਲੈ, ਅਸੀਂ ਲੈ ਲਾਂਗੇ।
ਫਿਰ ਅਸੀਂ ਇਹ ਤੋਂ ਕਰਾਉਣਾ ਭਾਈ ਹੁਣ 5 ਮਹੀਨੇ ਨੂੰ ਚੱਕੀ ਪਤਾ ਨਹੀਂ ਫੇਰ ਇਹਦੇ
ਉਹ ਗੱਲ ਨਹੀਂ ਸਮਝਿਆ ਦੇਖਣਾ,
ਮਗਰੋਂ ਆਈਆਂ
ਕੋਲ ਲਾਂਗੇ।
ਕਹਿੰਦਾ ਮਤਲਬ ਇਹ ਕਾਲ ਆਈਆਂ ਨੇ ਆਪਣੇ ਕੋਲ।
ਨਾ ਕਹਿੰਦਾ, ਪਿੱਛੇ ਤੋਂ ਆਈਆਂ ਕਹਿੰਦਾ ਬੱਕਰੀਆਂ
ਹਾਂ
ਨਹੀਂ ਫਿਰ ਉਹ ਤਾਂ ਫਿਰ ਆਪਾਂ ਨੂੰ
ਜੱਬ ਖਾਂਦਾ ਯਾਰ।
ਹਾਂ, ਫਿਰ
ਨਾ,
ਕਈ ਨਹੀਂ ਕਹਿੰਦਾ ਰਾਜੂ, ਐ ਰਾਜੂ, ਲੋਕ ਨੇ 40,000 ਰੁਪਇਆ ਲਾਇਆ ਦੇਖਾ,
ਆਪਾਂ ਫਿਰ ਜੱਬ ਖਾਨਾ ਕਿਉਂ ਗਵਾਵਾਂਗੇ? ਗੱਲ ਸਹੀ ਕਿ ਨਹੀਂ?
ਆ ਨਹੀਂ, ਸਹੀ ਗੱਲ ਆ,
ਕੋਈ ਚੋਰੀ ਕਰਕੇ ਤਾਂ ਲਿਆਂਦਾ ਨਹੀਂ।
ਨਾ ਨਾ ਸਹੀ ਗੱਲ ਹੈ।
ਉਹ ਤਾਂ ਘਾਟ ਬਾਤ ਹੋਊ।
ਹੁਣ ਆਪਾਂ ਵਪਾਰ ਦਾ ਕੰਮ ਕਰਦੇ ਆ, 80 ਪਸ਼ੂ ਦਿੰਦੇ ਆ ਅਗਲੇ ਨੂੰ।
ਹਾਂ
ਭਾਗੀ ਬੰਦਰ ਪਿੰਡ ਆ ਸਾਡਾ, ਹੁਣ 80 ਪਸ਼ੂ ਨੂੰ ਜਾਣਦੇ ਆ ਦੇਖਾ, ਅਗਲੇ ਨੂੰ ਕਹਿ ਕੇ ਦਿੰਦੇ ਆ ਵੀ ਆਹ ਗੱਲ ਪਈ ਆ, ਜੇ ਕੱਲ ਨੂੰ ਨਿੱਕੀ ਹੋ ਗਈ ਅਸੀਂ ਪੈਸੇ ਮੋੜਾਂਗੇ।
ਉਰੇ ਆ ਜਾ ਮਿੱਠੂ। ਹਾਂ ਹਾਂ ਠੀਕ ਹੈ ਗੱਲ।
ਪੰਚਾਇਤ ਦਾ ਕੰਮ ਇਹ ਹੈ, ਜਿਹੜਾ ਅਗਲਾ ਚੋਰੀ ਦੇ ਲਿਆ ਇਹਦਾ
ਇਹ ਵੀ ਇਹੀ ਗੱਲ ਹੋਈ ਆ।
ਮੈਂ ਤਾਂ ਤੁਹਾਨੂੰ ਐ ਕਹਿਣਾ ਵੀ ਸਾਨੂੰ ਪੈਸੇ ਦਵਾ ਦਿਓ, ਅਸੀਂ ਜਿੱਥੋਂ ਮਰਜ਼ੀ ਲਈਏ।
ਦੱਸੋ। ਹਾਂ, ਉਹ ਜਿਹਾ ਮਾੜਾ ਮੋਟਾ ਕੋਈ ਹੋ ਜਾ।
ਚੁੱਪ ਬਾਈ ਚੁੱਪ। ਹਾਂ ਬਈ ਰਮਜ਼ਾਨ, ਪੈਸੇ ਦੇਵੇਂਗੇ ਇਹਨਾਂ ਦੇ?
ਬਾਈ ਪੈਸੇ ਤਾਂ ਆਪਾਂ ਦੇ ਦਿੰਦੇ, ਗੱਲ ਠੀਕ ਹੈ। ਅਗਰ 2.5 ਮਹੀਨੇ ਬਾਅਦ ਮੇਰੇ ਕੋਲ ਆ ਜਾਂਦਾ ਜਾਂ 10 ਦਿਨ ਉੱਤੇ ਆ ਜਾਂਦਾ,
ਅੱਛਾ ਸੁਣੋ ਬਈ,
ਚੱਲ ਅਗਲੇ ਆਏ ਆ ਅਗਲੇ।
ਹੁਣ ਸਾਡੇ ਇੱਕ
ਬਾਈ ਉਹਨੇ ਵੇਟ ਕਰੀ ਹੈ 5 ਮਹੀਨੇ ਸੂਣ ਦੀ ਅਗਲੇ ਨੇ।
1.5 ਮਹੀਨਾ ਹੋ ਗਿਆ ਸਾਲ ਪਾਉਣਾ,
ਯਾਰ ਹੁਣ ਡੂਢ ਮਹੀਨਾ ਤੋਂ ਪਹਿਲਾਂ ਆ ਗਏ, ਤੂੰ ਕਹਿੰਦਾ
ਹਾਂ
ਆਏ ਡੇਢ
ਅਜੇ ਲਵੇ ਦੀ ਲੱਗੀ ਹੋਊਗੀ ਹੋਰ ਖੜ ਜਾਓ ਯਾਰ।
1.5 ਮਹੀਨਾ ਹੋ ਗਿਆ।
ਕੋਈ ਮਾਰ ਰਿਹਾ
ਹੁਣ ਆਪਣੇ ਮਨ ਚ ਤਾਂ ਐ ਪਿਆ ਕੀ ਪਤਾ
ਡੇਢ ਮਹੀਨਾ ਹੋ ਗਿਆ, ਡੇਢ
ਜੇ ਹੁਣ ਅਸੀਂ ਮਹੀਨਾ ਲੇਟ ਹੋ
ਤੁਹਾਡੇ ਕੋਲ
ਗੱਲ ਤਾਂ ਸੁਣ,
ਗਏ, ਹੁਣ ਤੂੰ ਆਪਦੀ ਗੱਲ ਸਹੀ ਕਰੀ
ਖਾਲੀ
ਡੇਢ ਮਹੀਨਾ,
ਜਾਂਦਾ।
ਕਰ ਗਈ।
ਗੱਲ ਸੁਣ ਮੇਰੀ,
ਹਾਂ
ਅਗਲਾ ਖੁਸ਼ੀ ਨਾਲ ਚੀਜ਼ ਲਿਆਂਦਾ ਹੈ, ਇੰਨਾ ਜੀ ਥੋੜਾ ਕਰਦਾ ਰੌਲਾ ਪਾਉਣ ਨੂੰ।
ਡੇਢ ਮਹੀਨਾ ਹੋ ਗਿਆ ਤੇਰੇ ਕੋਲੇ ਆਏ। ਤੂੰ ਕਹਿੰਦਾ ਵੀ ਬੱਕਰੀ ਕਹਿੰਦਾ ਨੇੜੇ ਦੀ ਨਾ ਲੱਗੀ ਹੋਵੇ, ਤੁਸੀਂ ਵੇਟ ਕਰ ਲਓ।
ਹਾਂ,
ਫੇਰ ਅਸੀਂ ਕੱਲੀ ਬੱਕਰੀ ਤੇ ਨਹੀਂ 70 ਕਿੱਲੇ ਝੋਨੇ ਦੇ ਵੀ ਲਾਏ ਪਏ ਆ।
ਨਹੀਂ ਚਲੋ ਠੀਕ ਹੈ,
ਆਹ ਕੰਮ ਤਾਂ ਕਰਨੇ ਆ।
ਓਏ ਚੁੱਪ ਬਾਈ,
ਠੀਕ ਹੈ, ਠੀਕ ਹੈ।
ਕੋਈ ਬੰਦਾ ਕਹਿ ਦੇ ਵੀ ਝੋਨੇ ਚੋਂ ਵਿਹਲਾ ਹੋਇਆ,
ਹੁਣ ਤੇਰੇ ਪੈਸੇ ਹੈ ਨਹੀਂ।
ਬੱਕਰੀ ਖਰਾ ਦੇ ਵਿੱਚ
ਚੁੱਪ ਬਈ ਚੁੱਪ, ਹੁਣ ਪੈਸੇ ਦਿੰਦਾ ਨਹੀਂ ਜੇ ਹੈ ਨਹੀਂ।
ਨਹੀਂ ਪੈਸੇ ਹਾਲੇ ਨਹੀਂ।
ਫਿਰ ਫੰਡਰਾਂ ਬੱਕਰੀਆਂ ਦੋ ਖੋਲ।
ਬੱਕਰੀ ਦੀ ਬੱਕਰੀ ਦੇਵੇਂਗਾ। ਜੇ ਬਾਬਾ ਜੀ ਗੱਲ ਸੁਣ ਲੈ ਮੇਰੇ, ਮੈਂ ਨਿਮੇੜੂ ਯਾਰ ਤੇਰਾ।
ਉਹ ਖੋਲ ਬੱਕਰੀ ਆਪਾਂ ਕਾਟਾ ਮਾਰ ਖੋਲਾਂਗੇ, ਉਹਦੇ 'ਚ ਕੋਈ ਚੱਕਰ ਨਹੀਂ।
ਦੇ ਆ, ਪਿੱਛੇ ਕੋਲ ਬੰਦੇ ਪਏ ਆ।
ਗੱਲ ਸੁਣ ਮੇਰੀ।
ਬੱਕਰੀ ਛੋਟਾ ਕਾਟਾ ਫੜ ਲਓ, ਉਹਦੇ 'ਚ ਕੋਈ ਚੱਕਰ ਨਹੀਂ।
ਓ ਚੁੱਪ ਓਏ ਬਾਈ ਚੁੱਪ, ਹੱਥ ਬੰਨ ਕੇ, ਤੂੰ ਸਾਡਾ ਦੁਸ਼ਮਣ ਨਹੀਂ, ਉਹ ਸਾਡੀ ਮਾਸੀ ਦੇ ਪੁੱਤ ਨਹੀਂ।
ਹਾਂ ਬਸ ਬਸ, ਹਾਂ ਦੱਸ, ਹਾਂ ਲੈ ਦੱਸ। ਨਹੀਂ ਨਹੀਂ, ਬਿਲਕੁਲ। ਹਾਂ
ਗੱਲ ਕਰਾਂਗੇ ਜਾਇਜ਼, ਚੰਗੀ ਲੱਗੇ ਨਿਮੇੜ ਲਿਓ, ਨਹੀਂ ਆਪਦੀ ਆਪੇ ਨਿਮੇੜ ਲਿਓ, ਅਸੀਂ ਖਾੜੇ ਤੋਂ ਬਾਹਰ ਹੋ ਜਾਂਗੇ।
ਹਾਂ, ਆਹੋ, ਪਾਸੇ ਹੋ ਜਾ।
ਕਿਉਂ ਜੀ?
ਠੀਕ ਆ।
ਠੀਕ ਹੈ ਗੱਲ।
ਗੱਲ ਸੁਣ ਮੇਰੀ, ਇਹ ਤਾਂ ਜਮਾ ਜ਼ੀਰੋ ਫੰਡਰ ਹੈ, ਤੇਰਾ ਫੈਸਲਾ ਕਰਾ ਦੇਣਾ।
ਹਾਂ ਠੀਕ ਹੈ ਨਾ, ਕੋਈ ਨਹੀਂ,
ਜਿਹੜੀ ਪਰ ਅਸੀਂ ਕਹਾਂਗੇ ਮੰਨਣੀ ਪਊ ਤੈਨੂੰ,
ਠੀਕ ਹੈ।
ਤੈਨੂੰ ਵੀ ਮੰਨੇ ਵੀ ਉਹਨਾਂ ਨੂੰ ਵੀ ਮੰਨੇ।
ਉਹਨਾਂ ਨੂੰ ਵੀ ਮਨਾਵਾਂਗੇ।
ਨਹੀਂ ਨਹੀਂ, ਠੀਕ ਹੈ। ਆ ਦੋ ਮੇਰੇ ਕਹਿਣ ਦਾ ਮਤਲਬ ਦੋਨਾਂ
ਬੰਦੇ ਹੀ ਹੈ।
ਜਾਂ ਫਿਰ
ਪਾਸੇ ਹੋ ਗਏ ਯਾਰ, ਇੱਕ ਵੀ ਨਾ ਮਰਿਆ ਅਸੀਂ ਵੀ ਨਾ ਮਰੇ, ਬਸ ਗੱਲ ਆ।
ਜੇ ਤੁਹਾਨੂੰ ਸੁਣ, ਮੈਂ ਸੌਦੇ, ਓ ਚੁੱਪ, ਮੈਂ ਸੌਦੇ ਦੇ ਵਿੱਚ ਨਹੀਂ ਵਿਚਾਲੇ ਨਹੀਂ।
ਸਾਡਾ ਗੱਲ ਹੁਣ
ਰੁਪਈਆ ਧੜਕੇ ਦੇਣੇ ਨੇਮ ਦਵਾਲਾ 200 ਵੱਟੇ ਇੱਕ ਸੌਦੇ ਦਾ। ਮੈਨੂੰ ਚਾਹੇ ਤੇਰੇ ਪਿੱਛੇ ਹਰਜਾ ਖਾਣਾ ਪਵੇ, 2000 ਪੱਲਿਓਂ ਵੀ ਭਰ ਦੂੰ, ਸਰਦਾਰ ਦੀ ਇੱਜ਼ਤ ਕਰੂੰ ਮੈਂ। ਇਹ ਆਪਣੀ ਕਰਦਾ, ਮੈਂ ਨਿਮੇੜ ਦਿਆਂ।
ਨਹੀਂ, ਬਿਲਕੁਲ ਬਿਲਕੁਲ ਨਿਬੇੜ।
ਚਾਹੇ ਫੰਡਰਾ ਚਾਹੇ ਗੱਬਣਾ, ਇਹਨਾਂ ਨੂੰ ਚੰਗੀ ਲੱਗੇ ਲੈ ਜਾਣ, ਨਹੀਂ ਨਾ ਲੈ ਜਾਣਾ। ਕਿਉਂ ਮਿੱਠੂ?
ਠੀਕ ਆ।
25,000 ਦੀ ਤਾਂ ਕਟਾਊਂ ਤੇਰੀ ਬੱਕਰੀ, 15,000 ਹੁਣੇ ਪਾ ਸਰਦਾਰ ਦੀ ਝੋਲੀ ਚ, ਨਿਬੜ ਗਿਆ ਜਾ।
ਹਾਂਜੀ, ਹੋ ਰਿਹਾ
ਚੱਲ ਨਿਬੇੜਤਾ ਜੀ, ਅਸੀਂ ਠੀਕ ਹਾਂ,
ਕਿਉਂ ਜੀ? ਰੱਬ ਵਰਗੀ ਗੱਲ ਕਰਾਂਗੇ।
ਠੀਕ ਆ, ਨਿਬੇੜ
ਰਾਜੂ, ਇੱਕ ਰਿਹਾ
ਜਿਵੇਂ ਪੰਚਾਇਤ ਨੇ ਕਹਿੰਦਾ
ਹਾਂ,
ਲੋਹੀ ਬੱਕਰੀ ਹੈ।
ਸਾਨੂੰ ਮਨਜ਼ੂਰ
ਮਨਜ਼ੂਰ ਆ ਜੀ।
ਦੁਨੀਆ ਇਹ ਕਹੂਗੀ ਰਾਜੂ ਨੇ ਫੈਸਲਾ ਕਰਿਆ ਸੀ, ਤੁੰਗਾਲੀ ਖੜ ਕੇ
ਠੀਕ ਆ ਜੀ,
ਇਹ ਗੱਲ ਹੋ ਗਈ ਨਾ।
ਠੀਕ ਆ।
ਹੋ ਰਿਹਾ
ਜਮਾ ਮਾਚ ਦਾ ਵੇ ਯਾਰ।
ਕੁਛ ਮਰਜ਼ੀ ਹੋਵੇ ਯਾਰ, ਅਸੀਂ ਨਹੀਂ ਕਹਿੰਦੇ ਜੇ ਗੱਭਣ ਦੇ
ਖਾਲੀ ਹੋ ਗਿਆ ਕੁਛ ਹੋ ਗਿਆ।
ਤੂੰ ਮੇਰੇ ਘਰੇ ਛੱਡਦੀ, ਮੈਂ ਅਸਲ ਲਵਾ ਦੂੰਗਾ।
ਦੋਨੇ ਪਾਸੇ ਜਾਇਜ਼ ਕਰਾ।
ਆਪਣੀਆਂ ਬੱਕਰੀਆਂ 'ਚ ਫਰੀ ਹੋਈ 6 ਮਹੀਨੇ, ਕਿਤੇ ਸੂਣ ਵਾਲੀ ਉਹ ਵੀ ਫੜ ਲਈ।
ਨਿਬੇੜਾ।
ਮੈਂ ਚਾਰੂ, ਮੇਰੇ ਮੁੰਡੇ ਚਾਰਨਗੇ ਯਾਰ।
ਨਹੀਂ
ਫੜ ਰੱਸਾ, ਫੜਾ ਦਾ, ਫੜਾ ਦਾ।
ਨਹੀਂ ਬਾਹਰ ਜਾਇਜ਼ ਕਰਾ ਜਾ।
ਨਾ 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 ਨਾ
ਉਹ ਜਾਇਜ਼ ਹੈ,
ਨਹੀਂ ਨਹੀਂ,
ਨਾ ਨਾ, ਮੈਂ ਉਹ ਕਰੀ ਐ।
ਜਾਇਜ਼ ਕਰ ਦਿੰਦੇ ਆ, ਜਾਇਜ਼ ਕਰ ਦਿੰਦੇ ਆ। ਹਰ ਜੋ ਪੰਚਾਇਤ ਜਾਇਜ਼ ਕਰ ਦਿੰਦੇ ਆ।
20,000 ਦੀ ਬੱਕਰੀ, 25,000
ਜਿੰਨੇ ਦਿਨ ਹੋ ਗਏ, ਟਾਈਮ ਹੋ ਗਿਆ,
ਉਰੇ ਆ ਜਾ, ਉਰੇ, ਉਰੇ ਆ, ਉਰੇ ਆ।
ਸਹੀ ਫੈਸਲਾ ਹੋਈ ਹੈ।
40,000 ਦਾ ਵਿਆਜ ਦੇ ਦੇ, ਇਹ ਤੋਂ ਹੋਰ 2000 ਪਾ ਦਿੰਦੇ ਆ। ਕਰੋ ਗੱਲ ਜੀ, 40,000 ਰੁਪਇਆ ਤੈਨੂੰ
ਟਾਈਮ ਤੇ
ਇਹ ਹੁਣ ਨਿਬੇੜ ਤਾਂ
ਵਿਆਜ ਫੜ
ਆਉਂਦਾ ਤਾਂ ਆਪਾਂ
ਯਾਰ,
ਕੇ ਦਿੱਤਾ, ਉਹਦਾ
ਤੁਹਾਨੂੰ
ਨਿਬੜ ਜਾ,
ਵਿਆਜ ਦੇ ਦੇ।
ਖਰਚਾ ਵੀ ਦੇ ਕੇ ਛੱਡ ਦੇਣਾ ਸੀਗਾ ਜੀ, ਇਹੋ ਜਿਹੀ ਕੋਈ ਗੱਲ ਨਹੀਂ।
ਚੁੱਪ ਰਹਿ ਹੁਣ, ਮੈਂ ਆਪੇ ਚੁੱਪ ਕਰੋ
ਨਿਬੜ ਗਿਆ ਹੁਣ ਤਾਂ ਬਾਈ ਯਾਰ।
ਹਾਂ
ਵੀਰੇ, ਗੱਲ ਸੁਣੋ, ਚੁੱਪ, ਹੱਥ ਬੰਨ ਕੇ। ਰੱਬ ਵਰਗੀ ਪੰਚਾਇਤ ਹੈ ਇਹ।
ਰੁਪਈਏ ਪੁੱਛ ਲੂ ਕਿੱਥੇ ਦਿੰਦੇ।
ਜਿਹੜੇ ਨਿਸ਼ਾਨ ਨੇ ਰੱਬ ਹੁੰਦੇ ਨੇ, ਰੱਬ ਨਿਸ਼ਾਨਾਂ 'ਚ ਹੈ। ਹੁਣ ਤੈਨੂੰ ਮਨਜ਼ੂਰ ਹੈ?
ਮਨਜ਼ੂਰ ਕਰਨੀ ਪਊਗੀ।
ਤਾਂ ਆਪਾਂ ਜਾਇਜ਼ ਗੱਲ ਹੈ ਯਾਰ, ਆਪਾਂ ਵੀ ਨਹੀਂ ਮੰਨਦੇ ਉਹਦੀ ਉਹਦਾ ਵੀ ਨਾ ਮਰੇ, ਆਪਾਂ ਵੀ ਨਾ ਮਰੀਏ, ਬਸ ਠੀਕ ਹੈ ਕਿ ਨਹੀਂ?
ਨਾ ਇਹ ਨਾ ਕਹੀਂ ਮੈਂ ਇਹਨਾਂ ਦਾ ਵੀ ਨਹੀਂ ਬਣਿਆ, ਤੇਰਾ ਵੀ ਨਹੀਂ ਬਣਿਆ। ਕਿਉਂ ਵੀ?
ਹਾਂ, ਉਹਦਾ ਵੀ ਨਾ ਮਰੇ।
ਮੈਨੂੰ ਤੂੰ ਵੀ ਰੱਬ ਹੈ, ਇਹ ਵੀ ਰੱਬ ਹੈ।
ਹਾਂ
ਠੀਕ ਆ, ਇੰਨੇ ਰੁਪਈਏ
ਨਹੀਂ ਫੜੋ ਰੱਸਾ ਦਾ, ਆਪ ਨਿਬੜਦੇ ਰਹੋ।
ਫਿਰ ਅਸੀਂ ਬਾਹਰ ਹੁੰਦੇ ਆ,
ਸਾਡਾ ਕੋਈ ਕਸੂਰ ਨਹੀਂ ਬਾਬੇ ਦਾ ਸਾਡਾ।
ਅਸੀਂ ਬਾਹਰ ਜਾਂਦੇ ਆ। ਅਸੀਂ ਤਾਂ ਸਹੀ ਨਿਬੇੜਿਆ।
ਅਸੀਂ ਤਾਂ ਇਹਨਾਂ ਦੀ ਵੀ ਨਹੀਂ ਲੱਦੀ ਜਿਵੇਂ ਕਰਤਾ ਇਹਨਾਂ ਨੇ।
ਕਿਉਂ ਬਾਬਾ ਜੀ, ਮੈਂ ਗਲਤ ਕਿਹਾ?
ਨਹੀਂ ਲੱਗਣ ਵਾਲੀ ਗੱਲ ਨਹੀਂ ਕੀਤੀ ਸੀ। ਨਹੀਂ, ਸਹੀ ਕੀਤੀ, ਸਹੀ ਬਾਤ ਕੀਤੀ ਜਮਾ।
ਥੱਲੇ ਥੱਲੇ ਲਵਾ
ਲੈ ਯਾਰ, ਗੱਲਾਂ ਗਲਤ ਨਹੀਂ ਮੈਂ ਕਰੂੰਗਾ, ਪੰਚਾਇਤਾਂ 'ਚ ਬਹਿਨੇ ਉੱਠਦੇ ਅਸੀਂ।
ਉਹ ਤੂੰ ਤਾਂ ਕੋਈ ਖੱਟੇ ਹੋਏ ਤਾਂ ਕੁਝ ਵੀ ਨਹੀਂ ਖੱਟਿਆ।
ਹਾਂ, ਉਹਨੇ ਗਰੀਬ ਨੇ ਕੀ ਖੱਟ ਲਿਆ?
ਪੰਜਵੇਂ ਪਹਿਲਾਂ ਸਾਹਮਣੇ ਯਾਰ ਪੈਸਾ ਦਾ ਵਿਆਜ
ਕੀ ਤੈ ਝੋਲੀ ਭਰ ਲਈ
ਚੱਲ ਯਾਰ, ਕੋਈ ਨਹੀਂ, ਤੈਨੂੰ ਜਿਵੇਂ ਵਧੀਆ ਲੱਗੇ
ਤੂੰ ਇੰਨਾ ਰੁਪਈਏ ਕਰ ਕਿੰਨੇ ਦਿਨ ਦਾ
ਹੈ? ਹੈ?
ਚੱਲ ਕੋਈ ਨਹੀਂ, ਤੈਨੂੰ ਜਿਵੇਂ ਵਧੀਆ ਲੱਗਦਾ ਹੋਰ।
ਆ ਫੜ ਯਾਰ।
ਨਾ ਮੇਰੇ ਤੇ ਕੱਲ ਨੂੰ ਗੁੱਸਾ ਨਾ ਕਰੀ ਕਿਤੇ, ਕਹੇ ਮੁੱਲਾਪੁਰ ਮੰਡੀ ਮੈਂ ਜਾਊਂ, ਇਹਨੇ ਰਾਜੂ ਨੇ ਮੇਰਾ ਕੰਮ ਗਲਤ ਕਰਾਤਾ।
ਬਾਕੀ ਤੁਹਾਨੂੰ ਅਗਲੇ ਮੰਡੀ ਨੂੰ ਪੇਮੈਂਟ ਦੇ ਦਾਂਗੇ 15,000। ਨਹੀਂ, ਜਿਵੇਂ ਵਧੀਆ ਲੱਗਦਾ ਯਾਰ, ਕੋਈ
ਓਏ ਖੜ ਯਾਰ, ਮੈਨੂੰ 2 ਮਿੰਟ ਗੱਲ ਕਰ ਲਾਂਦੇ ਨੇ, ਖੜ ਖੜ।
ਕਰ ਲਾ, ਕਰ ਲਾ, ਕਰ ਕਰ।
ਕੱਲ ਨੂੰ ਕਿਤੇ ਮੇਰੇ ਤੇ ਤਵੇ ਲਾਵੇਂ ਤੂੰ।
ਆਹੋ।
ਆ ਰੱਬ ਵਰਗੀ ਪੰਚਾਇਤ ਗਵਾਹੀ ਮੇਰੀ ਦਊਗੀ, ਤੇਰੀ ਨਹੀਂ ਦਿੰਦੀ।
ਨਹੀਂ ਨਹੀਂ ਨਹੀਂ, ਦੱਸ ਲੈ। ਉਹ
ਨਹੀਂ ਨਹੀਂ, ਗੱਲ ਸਹੀ ਆ
ਕਿਉਂ ਵੀ
ਜਿਹੜੀ ਆ ਚਾਰ ਬੰਦੇ ਨੇ ਕਰਤੀ, ਬਸ ਗੱਲ ਖਤਮ ਹੈ।
ਤੁਹਾਡੀ।
ਤਾਇਆ, ਰੱਬ ਵਰਗੀ ਪੰਚਾਇਤ ਆਪਣੀ ਗਵਾਹੀ ਦਊ, ਤੇਰੀ ਨਹੀਂ ਦੇਣੀ।
ਹਾਂ,
ਨਹੀਂ
ਤੈਨੂੰ ਮਨਜ਼ੂਰ ਹੈ ਤਾਂ ਤਾਂ ਫੈਸਲਾ ਕਰੀ, ਤੈਨੂੰ ਨਹੀਂ ਮਨਜ਼ੂਰ ਫੈਸਲਾ ਨਾ ਕਰੀ।
ਬਸ। ਉਹ ਬਸ ਲੈ
ਹੁਣ ਕਿੰਨੇ ਕਰਤਾ?
ਉਹ ਜਦ ਚਾਰ ਬੰਦੇ ਨੇ ਬੱਚੇ ਕਰਨੇ ਪੈਣੇ,
ਮਨਜ਼ੂਰ ਹੈ?
ਕਿੰਨੇ ਕਰਤਾ?
ਦੱਸ ਕਿਉਂ ਨਹੀਂ?
25,000 ਚ ਬੱਕਰੀ ਕਟਾਤੀ, 15 ਸਰਦਾਰ ਦੀ ਝੋਲੀ ਚ ਪਾ ਦੇ।
ਅਗਲੇ ਮੰਡੀ ਦੇ ਦਾਂਗੇ
ਪੈਸੇ ਦੇ ਦੇ
ਦੇ
ਵੀਰਵਾਰ ਨੂੰ।
ਮੇਰੀ ਗੱਲ ਸੁਣ, ਗੱਲ ਤਾਂ ਸੁਣ ਲਾ, ਪੈਸੇ ਦੇ ਦੇ 1000 ਘੱਟ ਦੇ ਦੇ ਹੋਰ
ਦੇ, ਕੋਈ ਗੱਲ ਨੀ, ਅਗਲੇ ਵੇਲੇ ਦੇ ਕੋਈ ਗੱਲ ਨੀ, ਪੈਸੇ ਕਿਧਰੇ ਹੀ ਆ,
ਨਹੀਂ ਨਹੀਂ, ਕੋਈ ਚੱਕਰ ਨਹੀਂ, ਬਸ ਜਿਹੜੇ ਕਹਿ ਤੇ ਕਹਿ ਤੇ।
ਤੂੰ ਦੇ ਦੇ ਅਗਲੇ ਨੂੰ।
ਨਿਬੜਨਾ ਚਾਹੀਦਾ।
ਖੁਸ਼ ਹੈ?
ਦੇ ਅਗਲੇ ਨੂੰ 14 ਦੇ ਦੇ ਬਹੁਤ ਦੇ ਸਹੀ।
ਕੋਈ ਨਹੀਂ, ਖੋਸੀ ਆ ਤੇਰੇ ਨਾਲ। ਆਹ ਉਹ ਖੋਸੀ ਆ, ਹੋਰ
ਖੁਸ਼ ਹੈ ਹੁਣ?
ਹੁਣ ਤਾਂ 2 ਦਿਨ
ਦੱਸ।
ਆ ਲੈ ਸਰਦਾਰਾ,
ਹੋਰ ਲੈ ਲਾ, ਫਿਰ
ਨਹੀਂ
ਤੁਸੀਂ ਵੀ ਖੁਸ਼ ਹੋ?
ਕੋਸ਼ਾ ਕੋਸ਼ਾ
ਰਾਜੂ, ਇਹਨੂੰ ਆਏ ਕਹੇ ਹੁਣ 4 ਦਿਨ ਹੋਰ ਲੈ ਲਾ, ਆਏ ਨਾ ਹੋ ਉੱਤੇ ਕਹੇ ਕਹੀ ਜਾਵੇ ਵੇਖੀ ਨਹੀਂ ਬੱਕਰੀ ਨਹੀਂ ਮਿਲੀ।
ਨਹੀਂ ਨਹੀਂ, ਨਹੀਂ ਨਹੀਂ, ਕੋਈ ਨਹੀਂ, ਅਗਲੇ ਮੰਡੀ ਦੇ ਦਾਂਗੇ।
ਆਪਾਂ ਇਹਨਾਂ ਜ਼ਿਮੀਂਦਾਰਾਂ ਨਾਲ ਵਿਗੜਨਾ ਨਹੀਂ ਹੈਗਾ।
ਕੋਈ ਕੋਈ ਚੱਕਰ ਨਹੀਂ ਐ ਥੋੜੋ ਆ,
ਉਹਨਾਂ ਦਾ ਵੀ
ਹੁਣ ਤਾਂ ਇੱਕ ਵੀਰਵਾਰ ਛੱਡ
ਜਿਹੜੀ ਜ਼ਬਾਨ ਹੈ
ਚੰਗਾ ਵੇਚਦਾ ਜਾਂਦਾ।
ਕੇ ਦੇ ਦੀ ਬੱਕਰੀ, ਕੋਈ ਗੱਲ ਨਹੀਂ, ਉਹਦੇ ਨਾ ਭੱਜੀ ਪੈਸਾ ਤੋਂ।
ਜ਼ਬਾਨ ਹੈ ਯਾਰ। ਨਹੀਂ ਨਹੀਂ, ਨਾ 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 ਨਾ, ਉਹ ਓਏ ਤੈਨੂੰ ਪਤਾ ਜਦ ਆਪਾਂ ਪੈਸੇ ਲੱਖ ਲੱਖ ਦਾ ਨਹੀਂ ਪਿੱਛੇ
ਪੁੱਤ ਭੱਜੀ ਨਾ ਨਾ ਤੂੰ, ਆਪਣੇ ਗਾਹਕ ਨੇ ਰੱਬ ਸਮਾਨ ਨੇ।
ਨਹੀਂ ਮੁੜ ਕੇ ਫੇਰ ਕਹੀ ਜਾਵੇ।
ਭੱਜਿਆ ਦਾ 10 15,000 ਰੁਪਏ ਹੈ ਫੇਰ।
ਅੱਜ ਤੇਰਾ ਤੂੰ ਉਹਨਾਂ ਨੂੰ ਜਾਣਦਾ, ਉਹ ਤੈਨੂੰ ਅੱਜ 2 ਦਿਨ ਵੱਧ ਮੰਗ ਲਈ, ਜੇ
ਹਾਂ ਲੈ, ਨਹੀਂ ਨਹੀਂ, ਕੋਈ ਚੱਕਰ
ਕਹੀ ਤਾਂ
ਅੱਜ ਨੇ ਤਾਂ ਅੱਜ ਦੇ ਦੇ।
ਨਹੀਂ,
ਸਾਨੂੰ ਟਾਈਮ ਦੇ ਦੇ ਵੀ ਉਸ ਟਾਈਮ ਤੱਕ।
ਨਹੀਂ ਕੋਈ ਨਹੀਂ, ਮੰਡੀ ਵਾਲੇ ਦਿਨ ਲੈ ਜਾਇਓ ਬਸ, ਠੀਕ ਹੈ ਨੀ?
ਉਹ ਖੱਜਲ ਖਰਾਬ ਨਾ ਹੋਣ ਦੇ।
ਅਗਲੇ ਵੀਰਵਾਰ ਨੂੰ ਪੱਕੀ ਗੱਲ ਆ,
ਹਾਂ ਹਾਂ,
ਹੁਣ ਬਾਬਾ
ਅਗਲੇ ਵੀਰਵਾਰ ਕਹਿੰਦੇ ਆ।
ਟਾਈਮ ਬਣਦੇ ਭਾਈ, ਸਾਨੂੰ ਐ
ਮੰਡੀ ਵਾਲੇ ਦਿਨ ਫੜ ਲਿਓ ਬਾਕੀ ਪੇਮੈਂਟ, ਠੀਕ ਹੈ?
10 ਦਿਨ ਹੋਰ ਲੈ ਲਾ ਲੈਣੇ ਆ ਤਾਂ
ਕੋਈ ਨਹੀਂ, ਫੜ ਲਿਓ, ਕੋਈ ਨਹੀਂ ਨਹੀਂ, ਕੋਈ ਚੱਕਰ ਨਹੀਂ।
ਖੁਸ਼ ਹੈ ਕ੍ਰਿਸ਼ਨ?
ਇਹ ਜਿਹੜਾ ਆਪਾਂ ਲੱਖ ਰੁਪਇਆ ਦੇਣਾ ਯਾਰ, ਆਪਾਂ 10 ਲੱਖ
ਠੀਕ ਹੈ ਗੱਲ
ਉਹ ਅਸੀਂ ਤੜਕੇ ਆ ਕੇ ਖੜ ਗਏ, ਕੋਈ ਦੱਸ ਜੇ।
ਹੋ ਜਾ ਤੁਸੀਂ ਵੀ ਹੁਣ
ਨਾ? ਜੇ ਬਾਈ ਖੁਸ਼ ਹੋ ਕਿਤੇ ਕਹੋ ਰਾਜੂ ਨੇ ਗਲਤ ਕਰਤਾ।
ਨਹੀਂ ਕੁਛ ਤਾਂ ਹੈਗਾ ਮੇਰੀ। ਰਾਜੂ, ਰਾਜੂ, ਇੱਕ ਗੱਲ ਸੁਣ ਲੈ, ਇਹਨੂੰ ਟਾਈਮ ਲੈ ਲੈ ਵੀ ਇੰਨੇ ਟਾਈਮ ਤੇ ਪੈਸੇ ਲੈ ਕੇ
ਨਹੀਂ ਨਹੀਂ, ਕੋਈ ਨਹੀਂ, ਬਾ ਕਹਿ ਹੋਰ ਤਾਂ ਤੈਨੂੰ ਜਿਹਨੇ ਮਰਜ਼ੀ ਕਹਿ ਦੋ, ਉਹਨੂੰ ਦੇ ਦਾਂਗੇ ਆਪਾਂ।
ਇਹ ਕਹਿੰਦੇ ਪਸ਼ੂ ਨੂੰ ਪਸ਼ੂ ਨਾ ਵਿਕੇ ਫੇਰ ਇਹ ਪੰਗਾ ਪੈ ਜਾਏਗਾ।
ਓ ਯਾਰ ਗੱਲ ਸੁਣ,
ਵੀਰਵਾਰ ਨੂੰ ਕਾਏ ਵਜੇ ਆਵੇ? ਉਹ ਜਦੋਂ ਮਰਜ਼ੀ ਲੈ ਜਾਇਓ, ਬਸ ਠੀਕ
ਵੀਰਵਾਰ ਨੂੰ ਟਾਈਮ ਵਜੇ ਕਿਹਨੂੰ ਆਏ
ਬਸ ਜਦੋਂ ਮਰਜ਼ੀ
ਲੈ ਜਾਇਓ,
ਕੋਈ ਨਹੀਂ ਇੱਥੇ
ਬਾਬਾ ਜੀ ਗੱਲ
ਬਸ ਗੱਲ
ਹੋਵਾਂਗੇ।
ਵੀਰਵਾਰ ਨੂੰ ਜਦੋਂ ਮਰਜ਼ੀ।
ਖਤਮ।
ਕੋਈ ਨਹੀਂ, ਵਾਹ ਬਾਈ ਵਾਹ, ਵਧੀਆ ਰੱਖੀ ਤਾਂ ਇੱਜ਼ਤ ਸਾਡੀ।
ਠੀਕ ਹੈ ਸਾਰੇ।
ਨਹੀਂ ਇੱਜ਼ਤ ਇਹਨੇ ਵੀ ਸਾਡੀ ਰੱਖਤੀ।
ਚੱਲ ਨਹੀਂ, ਉਹ ਜਦ ਯਾਰ ਆਪਾਂ ਚਾਰ ਬੰਦੇ ਨੇ
ਅਸੀਂ ਕੀ ਗੱਲ ਕਰਨੀ
ਆਪਾਂ ਮਰਵਾਉਣਾ ਉਹ ਵੀ ਨਹੀਂ, ਇਹ ਵੀ ਨਹੀਂ।
ਹੁੰਦਾ ਫਿਰ ਵੀ ਕਿਵੇਂ
ਦੇਖੋ ਬੱਕਰੀ ਗਾਡਰ ਵਰਗੀ ਤੇ ਤੈਨੂੰ ਸ਼ਰਤੀ ਠੀਕ ਗਾਡਰ ਆ।
ਹਾਂ ਬਾਬਾ ਖਾਲਸਾ ਜੀ।
ਸੁਣੋ ਬਈ 2 ਮਿੰਟ ਚੁੱਪ। ਉਹ ਗਾਡਰ ਵਰਗੀ ਤੀ ਤੇਰੀ ਮੂਰਤੀ, ਜੇ ਅਗਲੇ ਦੀ ਸੂਪਨ ਦੀ ਤੈਨੂੰ 60,000 ਦੇ ਵੀ ਨਹੀਂ ਦਿੰਦਾ ਸੀ ਅਗਲਾ।
ਨਹੀਂ ਦਿੰਦਾ,
ਇਹ ਉਦੋਂ ਬੱਕਰੀ ਅੱਧੀ ਐ ਤਾਂ ਤੁਸੀਂ ਮੰਨਦੇ ਹੋ ਯਾਰ ਗੱਲ?
ਇਹ ਗੱਲ ਤਾਂ
ਮੰਨੀ ਜਾਂਦੇ ਆ।
ਕਿਉਂ ਜੀ ਮੰਨਦੇ ਨਹੀਂ ਬਾਬਾ ਜੀ? ਅੱਧੀ ਬੱਕਰੀ ਉਦੋਂ ਇਹਨਾਂ ਦੇ ਮਾੜੀ ਕਿਸਮਤ ਚੰਗੀ ਕਿਸਮਤ ਬੱਕਰੀ ਦੀ, ਗੱਬਣ ਹੈ ਫੰਡਰ ਹੈ, ਇਹ ਬਾਬਾ ਜੀ ਦੀ ਕਿਸਮਤ। ਪਰ ਅੱਜ ਜ਼ੀਰੋ ਫੰਡਰ ਕਰਕੇ ਰਾਜੂ ਬਾਈ ਹੋਰਾਂ ਨੇ ਫੈਸਲਾ ਕਰਾਤਾ। ਇੱਕ ਆ ਬਾਬਾ ਹੈ, ਇੱਕ ਮਿੱਠੂ, ਬਾਕੀ ਪੰਚਾਇਤ ਹੈ ਰੱਬ ਵਰਗੀ।
ਨਹੀਂ ਨਹੀਂ, ਸਹੀ ਗੱਲ।
ਸਾਰੀ ਪੰਚਾਇਤ ਨੇ ਫੈਸਲਾ ਕਰਾਤਾ।
ਨਹੀਂ ਨਹੀਂ, ਠੀਕ ਹੈ, ਠੀਕ। ਚਲੋ ਜੀ, ਫੜਾਓ ਉਹਨਾਂ ਨੂੰ ਬੱਕਰੀ।
ਅੱਗੇ ਇਸੇ ਦਾ ਬਦਨਾਮੀ ਹੁੰਦੀ ਆ।
ਇਹ ਤੂੰ ਫੜਾ ਤੇਰੇ ਹੱਥ ਨਾਲ ਤਾਂ ਇਹ ਨਹੀਂ ਫੜਾਉਂਦਾ ਬਾਈ।
ਕੋਈ ਨਹੀਂ, ਲੈ ਜਾ ਆਪਾਂ 10 ਲੱਖ ਹੋਰ।
ਹੁਣ ਨਹੀਂ ਮੁੜਨੀ।
ਨਾ ਗੱਲ
ਨਾ ਨਾ
ਜਮਾ ਮੋੜਨੇ ਵੀ ਨਹੀਂ।
ਹੁਣ ਜਦੋਂ ਗੱਲ ਹੀ ਨਹੀਂ
ਮੈਂ ਤਾਂ
ਆ ਲਓ ਜੀ,
ਕਰੀ।
ਪਹਿਲਾਂ ਵਾਲੀ ਵੀ ਕਹੇ ਤੇ ਮੈਂ ਉਹ ਵੀ ਲੈ ਕੇ ਮੁੜ ਗਿਆ।
ਆ ਲਓ ਜੀ, ਫੜ ਝੋਲੀ ਚ ਪਾਓ।
ਨਹੀਂ ਯਾਰ, ਆਏਂ
ਆਪਾਂ ਵਪਾਰ ਖਤਮ ਨਹੀਂ ਕਰਨਾ, ਉਵੇਂ ਜਿਵੇਂ ਰੱਖਣਾ ਹੈ।
ਨਾ ਨਾ ਨਾ, ਦੱਸ।
ਨਹੀਂ ਨਹੀਂ, ਠੀਕ ਗੱਲ ਐ ਕਰਾਓ।
ਉਹ ਤਾਂ ਜੀ ਜਿਹੜਾ ਬੰਦਾ ਵਪਾਰ ਨਹੀਂ ਕੋਈ, ਉਹ ਬੰਦਾ ਮੁੱਕਰ ਜਾਂਦਾ, ਠੀਕ ਹੈ ਕਿ ਨਹੀਂ?
ਆ ਚੁੱਪ, 2 ਮਿੰਟ, 2 ਮਿੰਟ। ਹੱਸਦੇ ਸੱਜਣ, ਹੱਸਦੇ ਸੱਜਣ ਛੱਡੀਏ ਫੇਰ ਮਿਲਣ ਦੀਆਂ ਆਸਾਂ।
ਹਾਂ, ਨਹੀਂ ਬਿਲਕੁਲ
ਕੋਈ ਗੱਲ ਨਹੀਂ, ਅਗਲੇ ਵੀਰਵਾਰ ਨੂੰ
ਹਾਂ
ਇਹ ਤੁਹਾਨੂੰ ਕੱਲ ਨੂੰ ਕੀ ਪਤਾ ਕਿੰਨੇ ਪਸ਼ੂ ਤੇ ਹੋਰ
5-4 ਵਜੇ,
ਹੈ
ਨਹੀਂ, ਕਵੇਂ ਕਵੇਂ ਕਰਤੀ ਆਪਾਂ ਨੂੰ।
ਨਹੀਂ ਨਹੀਂ, ਕੋਈ
4 ਵਜੇ ਕਹਿ ਦਈਏ, ਅਗਲੇ ਵੀਰਵਾਰ
ਗੱਲ ਕਰੇ ਕੱਲ ਨੂੰ ਕੀ ਪਤਾ ਕਿੰਨੇ ਪਸ਼ੂ ਤੇ
ਤੇਥੋਂ ਪਤਾ ਹੋਰ ਕਿੰਨੇ ਕੁ ਲੈ ਜਾਣ ਤੇਥੋਂ ਪਸ਼ੂ ਪਤਾ ਹਜੇ।
ਉਹ ਕੋਈ ਗੱਲ ਨਹੀਂ, ਚਾਹੇ ਸਵੇਰੇ ਲੈ ਜਾਵੇ ਅਗਲੇ ਦਿਨ। ਉਹ ਤਾਂ ਹਾਂ ਫਿਰ ਬਿਲਕੁਲ।
ਵਪਾਰ ਨੂੰ ਜਿਉਂਦਾ ਰੱਖੋ।
ਉਹ ਇਹ ਫਿਰ ਆਪਾਂ ਤਾਂ ਫਿਰ ਆਪਾਂ
ਗਲਤ ਹੋ।
ਕੋਈ ਗੱਲ ਨਹੀਂ, ਹੈਗੀ ਆ ਹੁਣ ਇਹ।
ਹਾਂ, ਉਹੀ ਗੱਲ ਹੈ ਨਾ। ਨਹੀਂ ਤਾਂ ਫਿਰ ਆਪਾਂ ਥੋੜਾ ਕਹਿੰਦੇ ਵੀ ਜੀ ਆਪਾਂ ਲੈਣਾ ਹੀ ਨਹੀਂ। ਹਾਂ, ਤੁਸੀਂ ਲੇਟ ਆਏ।
ਆਪਾਂ ਵਪਾਰ ਨਹੀਂ ਮਾਰਨਾ, ਵਪਾਰ ਨੂੰ ਜਿਉਂਦਾ ਰੱਖਣਾ ਹੈ।
ਹਾਂ, ਬਿਲਕੁਲ।
ਭਈਆ ਬੱਕਰੀ ਲਈ ਇੱਧਰ ਨੂੰ ਕਦੇ।
ਹਾਂ ਹੈ, ਆ ਵੀਡੀਓ ਬਣਵਾ ਦਿਓ ਬਈ ਵੀ ਫੈਸਲਾ ਬੜਾ ਓਕੇ
ਮੈਂ ਦਿਖਾ।
ਲੋਹੀ ਬੱਕਰੀ।
ਕਰਿਆ ਰਾਜੂ ਹੋਰਾਂ ਨੇ, ਸਿਰੇ ਦਾ ਫੈਸਲਾ ਕਰਿਆ।
ਰਾਜੂ, ਦੂਜੀ ਬੱਕਰੀ ਦਿਖਾ ਦੇ। ਦੂਜੀ ਬੱਕਰੀ ਵੀ ਦਿਖਾ।
ਹਾਂ, ਉਹਦਾ ਮੋੜ ਤੇ ਛੱਡ ਯਾਰ ਹੁਣ
ਉਹਦਾ ਮੋੜ ਹੀ ਜਾਂਦਾ ਕੀ
ਆ ਦਿਖਾ।
ਹੈ ਨਾ, ਕੀ ਲੋੜ ਹੈ ਨਾ।
ਗਲਤ ਹੋ ਜਾਂਦਾ ਕੰਮ ਕਾਹਨੂੰ ਵਿੱਚ ਕਹਾਂ ਇਹਦਾ ਨੁਕਸਾਨ ਹੋ ਜਾਵੇ, ਉਹ ਗੱਲ ਚ ਨਾ ਕਰੋ।
ਇੰਨੀ ਵੀਡੀਓ ਨਾ ਬਣਾਓ।
ਇਹ ਗੱਬਣੇ ਨਿਕਲੇ ਨਹੀਂ ਫਿਰ ਮੇਰੇ ਪਹੁੰਚਾ ਦੀ
ਹਾਂ,
ਸਹੀ ਗੱਲ।
ਕਰੀ ਜਾਊ 6 ਮਹੀਨੇ ਤੇਰੀ ਬੱਕਰੀ ਜਾਨ ਤੋਂ ਪਿਆਰੀ ਰੱਖੂ ਮੈਂ।
ਕੋਈ ਗੱਲ
ਹੈਗੇ ਮੁੰਡੇ ਆਪਣੇ ਦੋ ਚਾਰ ਨਾਲੇ।
ਕੋਈ ਨਹੀਂ, ਕੋਈ
ਧਾਰਾ ਮਾਰ ਕੇ ਦੇਖ,
ਹੋਰ ਦੱਸ, ਤੈਨੂੰ ਸੁਆ ਕੇ ਦੇ ਦਾਂਗੇ ਬੱਕਰੀ। ਹੋਰ ਦੱਸ।
ਧਾਰਾ ਮਾਰ ਕੇ ਦੇਖ ਲਾ ਮਾੜੀਆਂ ਜਿਹੀਆਂ।
ਦੇਖ ਕੇ।
ਲੈ ਮੈਂ ਮਾਰਾਂ ਯਾਰ ਸੋਟੀ ਫੜੀ।
ਆ ਮਾਰੀਆਂ ਸੀ ਧਾਰਾਂ ਤਾਂ ਕੋਈ ਪਤਾ ਲੱਗ ਜੂ ਜੇ
ਮਾਰਦੀਆਂ ਤਾਂ ਠੀਕ ਆ।
ਅੱਜ ਦੇਖ ਲਈਏ, ਕੱਲ ਨੂੰ ਉਹ ਗੱਲ ਨਾ ਹੋ ਜੇ।
ਬਸ ਠੀਕ ਹੈ ਨਾ।
ਠੀਕ ਹੈ ਬਾਈ, ਮਰ ਜਾ। ਥਣ ਜ਼ਰੂਰ ਚੱਕਿਆ ਹੈ।
ਉਹ ਤਾਂ ਹੁਣ ਤੈਨੂੰ ਦੱਸ ਦਿੱਤਾ ਪਹਿਲਾਂ।
ਉਹ ਤੈਨੂੰ 80 ਫਾਈਨਲ ਕਰਤਾ, ਇਹਨੇ ਚਾਹੀ ਨਹੀਂ ਕਰਿਆ।
ਉਹਦਾ ਤੇਲ ਨਾ
ਬਾਕੀ ਤੇਲ ਤੱਪਾ ਦੇ ਦੀ ਸੂਣ ਤੇ ਇਹਨੂੰ ਦੋ ਵਾਰੀ, ਫਿਰ ਤੈਨੂੰ ਮੈਂ ਦੱਸੂ ਦਵਾਈ, ਫੋਨ ਕਰ ਲਈ।
ਤੇਲ ਦੇ ਦੀ ਯਾਰ ਗਾਂਢ ਕੇ ਤੇਲ ਦੇ।
ਠੀਕ ਹੈ।
ਆ ਕੋਈ ਬੱਚੇ ਦਾ ਨਹੀਂ ਹੋਵੇ ਅੰਦਰ ਯਾਰ, ਬੱਚੇ ਦੇ ਹੋਵੇ, ਆਪਾਂ ਪਾਲ ਲਾਂਗੇ ਯਾਰ।
ਓਏ ਸਭ ਕੁਝ ਸੂਣਗੀ ਬਾਬੇ, ਦਿਲ ਰੱਖ ਦਿਲ।
ਕੋਈ ਤਾਂ ਕਹਿਣੇ ਆ
ਆ ਗੱਬਨ ਲਿਖ ਲੂ,
ਹਾਂ,
ਉਹ ਹੋ ਉੱਤੇ ਪਾਲ ਲਾਂਗੇ ਬੱਚੇ ਤਾਂ।
ਗੱਬਨ ਲਿਖ ਲੂ।
ਕੋਈ ਨਾ, ਆਪਣੇ ਲਈ ਪਹੁੰਚਾ ਦੀ, ਬੋਕ ਗਾਡਰਾਂ ਵਰਗੇ ਨੇ ਲਾ ਦੇਣਗੇ ਆਸੇ ਨੂੰ।